ਪੰਜਾਬ 'ਚ ਵਾਪਰੀ ਵੱਡੀ ਮੰਦਭਾਗੀ ਘਟਨਾ।
ਕੁਛ ਆਰਥਿਕ ਤੰਗੀ ਹੈਗੀ ਸੀ, ਕੁਛ ਥੋੜ੍ਹਾ ਜਿਹਾ ਮਨੋਂ ਵੀ ਲੱਗਦਾ ਸੀ ਵੀ ਕਰਜ਼ਾ ਨਹੀਂ ਉਤਰਿਆ, ਅਪਸੈਟ ਹੋ ਰਿਹਾ ਕੰਮ।
ਬਜ਼ੁਰਗ ਪਤੀ ਪਤਨੀ ਨੇ ਘਰ 'ਚ ਹੀ ਕੀਤੀ ਖੁਦਕੁਸ਼ੀ।
ਅਤੇ ਗਿਆਰਾਂ ਸਾਢੇ ਗਿਆਰਾਂ ਵਜੇ ਇਹਨਾਂ ਨੇ ਸਲਫਾਸ ਦੀਆਂ ਗੋਲੀਆਂ ਖਾ ਕੇ ਆਤਮ ਹੱਤਿਆ ਕਰ ਲਈ।
ਹੱਸਦੇ ਵਸਦੇ ਘਰ 'ਚ ਵਿਛ ਗਏ ਸੱਥਰ।
ਉਹ ਬੰਦਿਆਂ ਨੂੰ ਨਾ ਕਰਜ਼ੇ ਕਾਰਨ ਜੀ ਸੁਸਾਈਡ ਕੀਤੀ ਹੈ ਜੀ। ਬੈਂਕ ਤੇ ਮਤਲਬ ਆੜ੍ਹਤੀਏ ਦਾ ਕਰਜ਼ਾ ਜਿਹੜਾ ਉਹ ਤੰਗ ਪਰੇਸ਼ਾਨ ਕਰ ਰਹੇ ਸੀ।
ਘਟਨਾ ਤੋਂ ਬਾਅਦ ਪੂਰੇ ਪਿੰਡ 'ਚ ਪਸਰ ਗਿਆ ਮਾਤਮ।
ਕਰਜ਼ੇ ਦੇ ਬੋਝ ਸੀ ਨਾ, ਫਿਰ ਬੈਂਕ ਦਾ ਕਰਜ਼ਾ ਸੀ, ਆੜ੍ਹਤੀ ਦਾ ਕਰਜ਼ਾ ਸੀ, ਤੰਗੀ ਕਾਰਨ ਇਹਨਾਂ ਦੀ ਜਾਨ ਨੂੰ ਉਹ ਹੈ।
ਜੀ ਹਾਂ, ਪੰਜਾਬ 'ਚ ਬੇਹੱਦ ਮੰਦਭਾਗੀ ਘਟਨਾ ਵਾਪਰੀ ਹੈ। ਇੱਕ ਬਜ਼ੁਰਗ ਜੋੜੇ ਵੱਲੋਂ ਖੌਫਨਾਕ ਕਦਮ ਚੁੱਕਿਆ ਗਿਆ ਹੈ। ਸਲਫਾਸ ਨਿਕਲ ਖੁਦਕੁਸ਼ੀ ਕੀਤੀ ਗਈ ਹੈ। ਇਸ ਘਟਨਾ ਤੋਂ ਬਾਅਦ ਪੂਰਾ ਪਿੰਡ ਸੋਗ 'ਚ ਡੁੱਬ ਚੁੱਕਿਆ ਹੈ। ਜਾਣਕਾਰੀ ਮੁਤਾਬਕ ਮ੍ਰਿਤਕ ਇਸ ਬਜ਼ੁਰਗ ਜੋੜੇ ਦੇ ਪਰਿਵਾਰਕ ਮੈਂਬਰ ਕਿਸੇ ਰਿਸ਼ਤੇਦਾਰੀ 'ਚ ਗਏ ਹੋਏ ਸੀ ਤੇ ਪਿੱਛੋਂ ਦੋਵਾਂ ਵੱਲੋਂ ਘਰ 'ਚ ਹੀ ਸਲਫਾਸ ਨਿਗਲ ਜੀਵਨ ਲੀਲਾ ਸਮਾਪਤ ਕੀਤੀ ਗਈ ਹੈ। ਇਹਨਾਂ ਮ੍ਰਿਤਕਾਂ 'ਚੋਂ ਬਲਬੀਰ ਸਿੰਘ ਦੀ ਉਮਰ ਛਪੰਜਾ ਸਾਲ ਤੇ ਇਹਨਾਂ ਦੀ ਪਤਨੀ, ਜਿਨ੍ਹਾਂ ਦਾ ਨਾਮ ਸੁਖ ਕੌਰ ਸੀ, ਉਹਨਾਂ ਦੀ ਉਮਰ ਬਵੰਜਾ ਸਾਲ ਦੇ ਕਰੀਬ ਦੱਸੀ ਜਾ ਰਹੀ ਹੈ। ਇਸ ਘਟਨਾ ਤੋਂ ਬਾਅਦ ਪੀੜਤ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਹੱਸਦੇ ਵਸਦੇ ਇਸ ਘਰ 'ਚ ਸੱਥਰ ਵਿਛ ਚੁੱਕੇ ਨੇ, ਬੈਨ ਪੈਣੇ ਸ਼ੁਰੂ ਹੋ ਗਏ ਨੇ। ਜਾਣਕਾਰੀ ਮੁਤਾਬਕ ਬਲਬੀਰ ਸਿੰਘ ਦੇ ਪਰਿਵਾਰ ਸਿਰ ਬੈਂਕ ਤੇ ਆੜ੍ਹਤੀਏ ਦਾ ਕਾਫੀ ਕਰਜ਼ਾ ਸੀ। ਬਲਬੀਰ ਸਿੰਘ ਚਾਰ ਏਕੜ ਜ਼ਮੀਨ ਦਾ ਮਾਲਕ ਸੀ, ਜਿਸ ਕਰਕੇ ਬਲਬੀਰ ਸਿੰਘ ਤੇ ਉਸ ਦਾ ਪਰਿਵਾਰ ਕਾਫੀ ਪਰੇਸ਼ਾਨ ਰਹਿੰਦਾ ਸੀ। ਇਸੇ ਪਰੇਸ਼ਾਨੀ ਦੇ ਚੱਲਦੇ ਹੀ ਦੋਵਾਂ ਵੱਲੋਂ ਘਰ 'ਚ ਖੁਦਕੁਸ਼ੀ ਕੀਤੀ ਗਈ ਹੈ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ। ਮ੍ਰਿਤਕ ਇਹ ਜੋੜਾ ਆਪਣੇ ਪਿੱਛੇ ਇੱਕ ਪੁੱਤਰ, ਨੂੰਹ ਤੇ ਪੋਤਾ ਛੱਡ ਗਏ ਹੈ।
ਮੇਰੇ ਤਾਇਆ ਜੀ ਦਾ ਲੜਕਾ ਹੈਗਾ ਸੀਗਾ ਅਤੇ ਕੁਛ ਆਰਥਿਕ ਤੰਗੀ ਹੈਗੀ ਸੀ, ਕੁਛ ਥੋੜ੍ਹਾ ਜਿਹਾ ਮਨੋਂ ਵੀ ਲੱਗਦਾ ਸੀ ਵੀ ਕਰਜ਼ਾ ਨਹੀਂ ਉਤਰਿਆ, ਅਪਸੈਟ ਹੋ ਰਿਹਾ ਕੰਮ। ਅਤੇ ਥੋੜ੍ਹਾ ਸੋਚ ਰਿਹਾ ਸੀ ਕਿਤੇ ਗੁਰਦੁਆਰਾ ਸਾਹਿਬ ਰਹਿਣ ਲੱਗ ਜਾਂਦੇ, ਕਿਤੇ ਕਿਵੇਂ, ਯਾਨੀ ਕਿ ਥੋੜ੍ਹਾ ਜਿਹਾ ਅਪਸੈਟ ਚੱਲ ਰਿਹਾ ਸੀਗਾ। ਕੱਲ੍ਹ ਕੁਦਰਤੀ ਇਹਨਾਂ ਦੇ ਮਾਮੇ ਦੀ ਡੈਥ ਹੋਈ ਤੀ, ਸਾਰੇ ਜਿਹੜੇ ਪਰਿਵਾਰ ਸੀਗੇ ਸਾਰੇ ਉੱਥੇ ਸੰਸਕਾਰ 'ਤੇ ਗਏ ਤੇ ਦੋਨੋਂ ਜੀ ਨਹੀਂ ਗਏ ਇਹ। ਅਤੇ ਜਿਵੇਂ ਪਹਿਲਾਂ ਮਥੀ ਹੁੰਦੀ ਹੈ, ਅਤੇ ਗਿਆਰਾਂ ਸਾਢੇ ਗਿਆਰਾਂ ਵਜੇ ਇਹਨਾਂ ਨੇ ਸਲਫਾਸ ਦੀਆਂ ਗੋਲੀਆਂ ਖਾ ਕੇ ਆਤਮ ਹੱਤਿਆ ਕਰ ਲਈ। ਅਤੇ ਸਾਨੂੰ ਪਤਾ ਲੱਗਿਆ ਇੱਕ ਵਜੇ ਤੱਕ ਤਕਰੀਬਨ। ਹੋਸਪਿਟਲ ਲੈ ਕੇ ਗਏ, ਜਿਹੜੀ ਮਾਈ ਸੀ ਉਹਦੀ ਪਹਿਲਾਂ ਡੈਥ ਹੋ ਗਈ ਅਤੇ ਉਹ ਬਾਅਦ ਦੇ ਵਿੱਚ ਥੋੜ੍ਹਾ ਜਿਹਾ ਦੋ ਘੰਟੇ ਬਾਅਦ ਸਰਜੀਤ 'ਤੇ ਦਿਖਾਇਆ ਅਤੇ ਫਿਰ ਮਾਨਸਾ ਜਾਂਦੇ ਸੀਗੇ। ਰਸਤੇ ਦੇ ਵਿੱਚ ਉਹ ਕਹਿੰਦੇ ਵੀ ਮਾਨਸਾ ਲੈ ਜਾਓ, ਵਧੀਆ ਡਾਕਟਰ ਹੈ ਕੋਈ, ਇਸ ਤਰ੍ਹਾਂ ਦਾ ਜਿਹੜੀਆਂ ਦਵਾਈਆਂ ਦਾ ਅਸਰ ਕਰਦੇ ਨੇ। ਅਤੇ ਜਾਂਦੇ ਜਾਂਦੇ ਉਹ ਭੀਖੀ ਕੋਲੇ ਜਾ ਕੇ ਉਹਦੀ ਡੈਥ ਹੋ ਗਈ। ਫਿਰ ਸ਼ਾਮ ਨੂੰ ਸੰਸਕਾਰ ਕਰਤਾ ਜੀ।
ਦਿਲ ਨੂੰ ਝੰਜੋੜ ਦੇਣ ਵਾਲੀ ਇਹ ਘਟਨਾ ਸੰਗਰੂਰ ਦੇ ਸੁਨਾਮ ਤੋਂ ਸਾਹਮਣੇ ਆਈ ਹੈ, ਜਿੱਥੋਂ ਦੇ ਪਿੰਡ ਸ਼ੇਰੋਂ 'ਚ ਇਹ ਘਟਨਾ ਵਾਪਰੀ ਹੈ। ਇਸ ਘਟਨਾ ਤੋਂ ਬਾਅਦ ਪੂਰੇ ਪਿੰਡ 'ਚ ਸੋਗ ਦੀ ਲਹਿਰ ਪਸਰ ਚੁੱਕੀ ਹੈ, ਪੂਰੇ ਪਿੰਡ 'ਚ ਮਾਤਮ ਪਸਰ ਚੁੱਕਾ ਹੈ।
ਉਹ ਬੰਦਿਆਂ ਨੂੰ ਨਾ ਕਰਜ਼ੇ ਕਾਰਨ ਜੀ ਸੁਸਾਈਡ ਕੀਤੀ ਹੈ ਜੀ। ਬੈਂਕ ਤੇ ਮਤਲਬ ਆੜ੍ਹਤੀਏ ਦਾ ਕਰਜ਼ਾ ਜਿਹੜਾ ਉਹ ਤੰਗ ਪਰੇਸ਼ਾਨ ਕਰ ਰਹੇ ਸੀ, ਇਸ ਦੇ ਕਾਰਨ ਹੀ ਉਹਨਾਂ ਨੇ ਆਤਮ ਹੱਤਿਆ ਕੀਤੀ ਹੈ ਜੀ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਜੀ ਇਹਨਾਂ ਨੂੰ ਵੱਧ ਤੋਂ ਵੱਧ ਸਹਾਇਤਾ ਦਿੱਤੀ ਜਾਵੇ।
ਕਰਜ਼ੇ ਦੇ ਬੋਝ ਸੀ ਨਾ, ਫਿਰ ਬੈਂਕ ਦਾ ਕਰਜ਼ਾ ਸੀ, ਆੜ੍ਹਤੀ ਦਾ ਕਰਜ਼ਾ ਸੀ, ਤੰਗੀ ਕਾਰਨ ਇਹਨਾਂ ਦੀ ਜਾਨ ਨੂੰ ਉਹ ਹੈ। ਔਰ ਸਰਕਾਰ ਨੂੰ ਚਾਹੀਦਾ ਵੀ ਇਹਨਾਂ ਕੋਈ ਨਾ ਕੋਈ ਸਹਾਇਤਾ ਕੀਤੀ ਜਾਵੇ।
ਵਾਕਈ ਹੀ ਇਹ ਘਟਨਾ ਦਿਲ ਨੂੰ ਝੰਜੋੜ ਦੇਣ ਵਾਲੀ ਹੈ। ਅਜੇ ਤੱਕ ਇਸ ਮਾਮਲੇ 'ਚ ਪੁਲਿਸ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। ਦੇਖਣਾ ਹੋਵੇਗਾ ਪੁਲਿਸ ਜਾਂਚ ਤੋਂ ਬਾਅਦ ਅੱਗੇ ਕੀ ਕਾਰਵਾਈ ਕਰਦੀ ਹੈ। ਪਰ ਸਾਹਮਣੇ ਆਈ ਇਸ ਘਟਨਾ ਨੇ ਪੂਰੇ ਪੰਜਾਬ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਹਰ ਕੋਈ ਘਟਨਾ ਤੇ ਦੁੱਖ ਜਤਾ ਰਿਹਾ ਹੈ। jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।